ਵੈਕੁਰਦੀ ਦਾ ਖਾਲਸਾ ਵੈਕੁਰਦੀ ਦੇ ਪਤੇ ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਬਹੁਤ ਮੰਦ ਭਾਗੀ ਘਟਨਾ ਜਿਹੜੀ ਹੋਆ ਪਰੇ ਆ ਤੇ ਸਾਡੇ ਕਈ ਪਰਿਵਾਰਾਂ ਦੇ ਵੀਰ ਜਿਹੜੇ ਜਲੀਲੀ ਸ਼ਰਾਬ ਦੇ ਨਾਲ ਜਿਹੜੇ ਆਪਦੀ ਜਾਨ ਗਵਾ ਚੁੱਕੇ ਨੇ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਅੱਜ ਨਾਲ ਦੁੱਖ ਸਾਂਝਾ ਕਰਕੇ ਆਏ ਆ ਪ੍ਰਸ਼ਾਸਨ ਇਸ ਤਰ੍ਹਾਂ ਦਾ ਲੱਗਾ ਹੋਇਆ ਡੀਏ ਸਾਹਿਬ ਐਸਐਸਪੀ ਸਾਹਿਬ ਡੀਸੀ ਮੈਡਮ ਸਾਰਾ ਪ੍ਰਸ਼ਾਸਨ ਜਿਹੜਾ ਉਹ ਵੀ ਲੱਗਾ ਹੋਇਆ ਔਰ ਸਾਨੂੰ ਉਹਨਾਂ ਪਰਿਵਾਰਾਂ ਦੀ ਬਾਹ ਫੜਨੀ ਚਾਹੀਦੀ ਆ ਕਿਉਂਕਿ ਸਾਰੇ ਪਰਿਵਾਰ ਇਦਾਂ ਦੇ ਆ ਕਿ ਜਿਹੜੇ ਹੈਂਡ ਟੂ ਮਾਊਥ ਸਵੇਰੇ ਕਮਾਉਂਦੇ ਆ ਤੇ ਸ਼ਾਮ ਨੂੰ ਖਾਂਦੇ ਸੀਗੇ ਸਾਰੇ ਪਰਿਵਾਰ ਇਦਾਂ ਦੇ ਔਰ ਬਹੁਤ ਵੱਡਾ ਜਿਹੜਾ ਉਹਨਾਂ ਪਰਿਵਾਰਾਂ ਦੇ ਨਾਲ ਟੱਕਾ ਹੋਇਆ ਕਿਸੇ ਦੀਆਂ ਤਿੰਨ ਬੇਟੀਆਂ ਕਿਸੇ ਦੀਆਂ ਪੰਜ ਬੇਟੀਆਂ ਬਹੁਤ ਗਰੀਬ ਪਰਿਵਾਰ ਸਾਨੂੰ ਉਹਨਾਂ ਸਾਰਿਆਂ ਦੀ ਜਿੰਨੇ ਜੋ ਘਰੇ ਆ ਮੈਂ ਸਾਰੇ ਆਪਣੇ ਗਿਰਾਂ ਨੂੰ ਕਹਿਣਾ ਕਿ ਆਪਾਂ ਉਹਨਾਂ ਦੀ ਹੈਲਪ ਕਰੀਏ ਔਰ ਆ ਜਿਹੜੇ ਸਾਡੇ ਵੱਡੇ ਲੀਡਰ ਆਪਣੇ ਉਹਨੂੰ ਬਹੁਤ ਵੱਡੇ ਸੰਗ ਦੇ ਜਿਹੜੇ ਮਦਦ ਕਰਨ ਦੀ ਬਜਾਏ ਮੂੰਹ ਪਾੜਨੇ ਸ਼ੁਰੂ ਕਰ ਦਿੱਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਗੰਦੀ ਸਿਆਦਤ ਸ਼ੁਰੂ ਕਰ ਦਿੱਤੀ ਮਜੀਠੀਆ ਸਾਹਿਬ ਉਹ ਜਲਾ ਸਾਹਿਬ ਤੇ ਵਿਢਿੰਗ ਸਾਹਿਬ ਮੈਂ ਗੱਲ ਕਰਨੀ ਨਹੀਂ ਸੀ ਚਾਹੁੰਦਾ ਪਰ ਮਾਨੂੰ ਦੁੱਖ ਲੱਗਾ ਕਿ ਯਾਰ ਤੁਹਾਡਿਆਂ ਵੇਦਿਆਂ 'ਚ ਜੋ ਕੁਝ ਹੋਂਦਾ ਰਿਹਾ ਓਏ ਹੁਣ ਤੇ 25% ਵੀ ਨਹੀਂ ਰਹਿ ਗਿਆ ਗੱਲ ਮਜੀਠੀਆ ਸਾਹਿਬ ਆਪਾਂ ਕਰਦੇ ਆਂ ਪੱਕਾ ਨਹੀਂ ਜਲਦੀ 2012 ਦੇ ਵਿੱਚ ਬਟਾਲੇ ਗਰਦਾਸਪੁਰ ਜਿਲ੍ਹੇ ਸ਼ਰਾਬ ਨਾਲ ਬਹੁਤ ਮੌਤਾਂ ਆਈਆਂ ਸਤਾਰਾ ਖਰਮ ਹੋਂਤਾ ਹੋਇਆ ਔਰ ਉਦੋਂ ਤੁਸੀਂ ਕਿੱਥੇ ਸੀਗੇ ਉਦੋਂ ਤੇ ਤੁਹਾਡੀ ਸਰਕਾਰ ਸੀਗੀ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਤੁਸੀਂ ਅੱਜ ਗੱਲਾਂ ਕੀਤੀਆਂ ਤੇ ਮੈਂ ਕਰਨੀ ਚਾਹਣਾ ਉਦੋਂ ਤੁਸੀਂ ਵੀ ਕੀਤਾ ਔਰ ਸਾਰਿਆਂ ਨੂੰ ਪਤਾ ਕਿ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਧੱਬਾ ਲੱਗਦਾ ਉਹ ਕਿੱਥੋਂ ਆਇਆ ਮੈਂ ਇਹ ਨੂੰ ਇਹ ਗੱਲ ਮੈਂ ਜ਼ਾਇ ਨਹੀਂ ਭਾਉਂਦਾ ਪਰ ਗੱਲਾਂ ਵੇਖੋ ਜੇ ਕਰਨੀ ਹੁੰਦੀ ਹੈ ਪਹਿਲਾਂ ਆਪਾਂ ਆਪਣੇ ਸਿੱਖ ਚ ਮਤਲਬ ਪੀੜ੍ਹੀ ਥੱਲੇ ਜਿਹੜੀ ਛੋਟੀ ਫੇਰਿਆ ਕਰੀਏ 2012ਵੇਂ ਨੇ ਤਹਾਡੀ ਸਰਕਾਰ ਚ ਬਹੁਤ ਵੱਡਾ ਘਾਣ ਹੋਇਆ ਹੁਣ ਅੱਜ ਜਿਹੜੇ ਉਗਰਿੰਗ ਸਾਹਿਬ ਤੇ ਰੋਇਲਾ ਸਾਹਿਬ ਬਹੁਤ ਰੋਲਾ ਪਾ ਰਹੇ ਨੇ ਕਿ ਬਹੁਤ ਕੁਝ ਹੋ ਗਿਆ ਤੁਹਾਡੀ ਸਰਕਾਰ ਦੇ ਵੇਲੇ 2020 ਦੇ ਵਿੱਚ ਕੱਲੇ ਪਿੰਡ ਚ ਮੁਛਰ ਚ 14 ਮੌਤਾਂ ਹੋਈਆਂ ਔਰ 728 ਮੌਤਾਂ ਲਾਗੇ ਲਾਗੇ ਪਿੰਡਾਂ ਦੇ ਵਿੱਚ ਪੈ ਗਈਆਂ ਤੁਹਾਡੇ ਦੇ ਕੈਪਟਨ ਅਮਰਿੰਦਰ ਸਿੰਘ ਕਿਸੇ ਨਾਲ ਦੁੱਖ ਸਾਂਝਾ ਕਰਨ ਨਹੀਂ ਆਏ ਤੁਹਾਡੇ ਜਿਹੜੇ ਸਰਕਾਰ ਦਾ ਚੇਨਮੈਸਟ ਵੀ ਉਹ ਕਹਿੰਦਾ ਦੁੱਖ ਸਾਂਝਾ ਕਰਨ ਤੱਕ ਨਹੀਂ ਆਇਆ ਅੱਜ ਸਵੇਰੇ ਭਗਵੰਤ ਸਿੰਘ ਮਾਲ ਨੂੰ ਪਤਾ ਲੱਗਾ ਤੇ ਸਵੇਰ ਦੇ ਚੰਡੀਗੜ੍ਹੋਂ ਚੱਲ ਪਏ ਬੱਸ ਪਹੁੰਚਾ ਲੈਣੇ ਮਰੜੀ ਕਲਾਉਣਾ ਦੇ ਇੱਥੇ ਸਾਰੇ ਪਰੌਰਾ ਲਾ ਕੇ ਦੁੱਖ ਸੰਜੇ ਕਰਨ ਆਹ ਹੁੰਦਾ ਏ ਚੀਜ਼ ਪਿਸਟਾ ਹੁੰਦੀ ਆ ਸਰਕਾਰਾਂ 'ਚ ਗਲਤੀਆਂ ਹੋ ਜਾਂਦੀਆਂ ਅਫਸਰਾ ਤੋਂ ਕੰਮੀਆਂ ਪੇਸ਼ੀਆਂ ਰਹਿ ਜਾਂਦੀਆਂ ਜੇ ਰਹਿ ਗਈ ਆ ਵੇਖੋ ਅਸੀਂ ਹੁਣ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਤੇ ਨਹੀਂ ਵਾਪਸ ਲਿਆ ਸਕਦੇ ਪਰ ਜਿਹੜੇ ਬੰਦਿਆਂ ਨੇ ਗਲਤ ਅਰਕਤ ਕੀਤੀ ਆ ਸੀਐਮ ਸਰ ਨੂੰ ਮਿਲ ਕੇ ਕਹਾਂਗੇ ਕਿ ਇਹੋ ਜਿਹੇ ਬੰਦਿਆਂ 'ਤੇ ਫਾਇਜ਼ ਜ਼ਰੂਰ ਲਾ ਦਿਓ ਤੁਸੀਂ ਯੁੱਧ ਨਸ਼ਾ ਵਿਰੋਧ ਜ਼ਰੂਰ ਚਲਾਇਆ ਵਾ ਉਹਦੇ ਵਿੱਚ ਤਾਰਵੀਆਂ ਹੋ ਰਹੀਆਂ ਇਹ ਅੱਜ ਜਿਹੜੇ ਤਿੰਨ ਲੀਡਰ ਅੱਜ ਸਵੇਰ ਦੇ ਬੋਲਨਦੇ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਤੁਹਾਡੇ ਵੇਲੇ ਤੁਸੀਂ ਕਿਹਦੇ ਘਰ ਤੋਂ ਆਏ ਸੀਗੇ ਜਿਹੜੇ ਨਸ਼ਾ ਵੇਚਨ ਆਇਆ ਤੁਸੀਂ ਕਿਸਦਾ ਘਰ ਤੋਂ ਆਇਆ ਤੁਹਾਡੀ ਸਰਕਾਰ ਨੇ ਕਿਸੇ ਦਾ ਵਿੜਿੰਗ ਸਾਹਿਬ ਤੁਸੀਂ ਦੱਸ ਦਿਓ ਜਾਓ ਜਲਾ ਸਾਹਿਬ ਤੁਸੀਂ ਦੱਸ ਦਿਓ ਜਾਂ ਮਗੀਆ ਸਾਹਿਬ ਤੁਸੀਂ ਦੱਸ ਦਿਓ ਉਸ ਬੰਦੇ ਦੀ ਬਾਦਰੀ ਉਹ ਤਕੜਾ ਹੋ ਗਿਆ ਲਗਾ ਔਰ ਉਹਨੇ ਖੱਲ ਪਾਈ ਆ ਮੈਂ ਕਿਸੇ ਦੀ ਮੜੀ ਤੇ ਨਹੀਂ ਪੈਂਦਾ ਪਰ ਕਿਤਨਾ ਕਿਤੇ ਲੋਕ ਇਹ ਕਹਿੰਦੇ ਆ ਕਿ ਭਾਜੀ ਫਰਕ ਪੈ ਗਿਆ ਨਸ਼ੇ ਦਾ ਸੋ ਇਸ ਕਰਕੇ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਚੰਗੇ ਕੰਮੇ ਜ਼ਰੂਰ ਕਰੀਏ ਹਾਂ ਪਾਣੇ ਵਾਪਰ ਜਾਂਦੇ ਆ ਬਹੁਤ ਵੱਡਾ ਦੁਕਾਨ ਤੇ ਮਜੀਠੇ ਹੁਜੇ ਦੇ ਵਿੱਚ ਵਾਪਰਾਂ ਸਵੇਰ ਤੇ ਸਾਰੇ ਤੁਰੇ ਦਿੰਦੇ ਆ ਸੋ ਮੇਰੀ ਤੁਹਾਨੂੰ ਬੇਨਤੀ ਆ ਭਰਾਓ ਜੇ ਕੁਝ ਕਰ ਸਕਦੇ ਜੇ ਤੇ ਉਹਨਾਂ ਦੀ ਮਦਦ ਕਰੋ ਆਪ ਤੇ ਮੂੰਹ ਬੰਦ ਕਰੋ ਬਹੁਤ ਬਹੁਤ ਧੰਨਵਾਦ ਵੈਗੁਰਤੀ ਕਾ ਖਾਲਸਾ ਵੈਗੁਰਤੀ ਕੀ ਫਤ